ਨਸ਼ਿਆਂ ਵਿਰੁੱਧ ਯੁੱਧ ਹੈ ਸ- ਪੰਜਾਬ ਸਰਕਾਰ ਦੀ, ਉਸ ਅ, ਉਸ ਦੇ ਤਹਿਤ ਮੈਂ ਅੱਜ ਇੱਥੇ ਆਈ ਹਾਂ। ਸੀਨੀਅਰ ਆਫੀਸਰਸ ਦੀ ਪੁਲਿਸ ਹੈੱਡਕੁਆਰਟਰਸ ਤੋਂ ਡਿਊਟੀਆਂ ਲੱਗੀਆਂ ਨੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਾਣ ਲਈ ਔਰ ਮੇਰੀ ਡਿਊਟੀ ਇੱਥੇ ਲੁਧਿਆਣਾ ਜ਼ਿਲ੍ਹੇ 'ਚ ਲੱਗੀ ਹੈ।
ਜੀ।
ਤੇ ਇਹਦੇ ਵਿੱਚ ਜੋ ਇਹਨੂੰ ਸੁਪਰਵਾਈਜ਼ ਕਰ ਰਹੇ ਹਾਂ ਅਸੀਂ, ਜਦੋਂ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ ਮਾਰਚ ਤੋਂ, ਤੇ ਪੁਲਿਸ ਨੇ ਅ, ਕਾਫੀ ਸਕਰੀय ਹੋ ਕੇ ਕੰਮ ਕੀਤਾ ਹੈ ਔਰ ਅ, ਬਹੁਤ ਸਾਰੀ ਸੰਪਰਕ ਮੀਟਿੰਗਾਂ ਕੀਤੀਆਂ ਗਈਆਂ ਨੇ ਲੋਕਾਂ ਨਾਲ ਔਰ ਉਸ ਦੇ ਨਾਲ ਹੀ ਅ, ਨਾਲ ਨਾਲ ਐਨਫੋਰਸਮੈਂਟ ਵੀ ਕੀਤੀ ਗਈ ਹੈ ਔਰ ਅ, ਤਕਰੀਬਨ ਅ, ਹਜ਼ਾਰ ਐਫ ਆਈ ਆਰਸ ਦਰਜ ਹੋ ਗਈਆਂ ਨੇ ਜਦੋਂ ਮਾਰਚ ਤੋਂ, ਜਿਹੜੀਆਂ ਕਿ ਐਨ ਡੀ ਪੀ ਐਸ ਰਿਲੇਟਡ ਹਨ। ਐਂਡ ਇਹਨਾਂ ਦੇ ਇਸ ਅ, ਇਸ ਦੇ ਤਹਿਤ ਹੀ ਜੇਲ੍ਹਾਂ ਵਿੱਚ ਵੀ ਅਸੀਂ ਚੈਕਿੰਗ ਕਰਦੇ ਹਾਂ ਕਿ ਇੱਥੇ ਕੋਈ ਡਰੱਗਸ ਜਾਂ ਮੋਬਾਈਲ ਵਗੈਰਾ ਮਿਲਣ। ਤਾਂ ਅੱਜ ਇੱਥੇ ਅ, ਤਕਰੀਬਨ ਦੋ ਸੌ ਪੁਲਿਸ ਅਫੀਸ਼ੀਅਲਸ ਪੰਜ ਛੇ ਟੀਮਸ ਬਣਾ ਕੇ ਅ, ਸਾਰੀ ਸਰਚ ਅਭਿਆਨ ਚੱਲ ਰਿਹਾ ਤੇ ਜਦੋਂ ਕੰਪਲੀਟ ਹੋਏਗਾ ਤੇ
ਜੀ।
ਕੁਝ ਕੁਝ ਬਰਾਮਦਗੀ ਹੋਈ ਹੈ?
ਅ, ਅਭੀ ਜਦੋਂ ਕੰਪਲੀਟ ਹੋਏਗਾ ਫਿਰ ਪਤਾ ਲੱਗੇਗਾ, ਫਿਰ ਰਿਪੋਰਟ ਲਵਾਂਗੇ।
ਇਹ ਇਹ ਰੂਟੀਨ ਚੈਕਿੰਗ ਸੀ ਜਾਂ ਸਰਚ ਸੀ?
ਇਹ ਜਿਹੜੀ ਸਾਰੀ ਇਹ ਜਿਹੜੀ ਮੁਹਿੰਮ ਦੇ ਤਹਿਤ ਅ, ਜਿਹੜੀ ਸੀਗੀ ਚੈਕਿੰਗ, ਸੋ ਇਹਦੇ ਵਿੱਚ ਇਹ, ਅ, ਪਹਿਲਾਂ ਤੋਂ ਹੀ ਡਿਸਾਈਡਡ ਹੁੰਦਾ ਹੈ, ਪਰ ਉਹਨੂੰ ਗੁਪਤ ਰੱਖਿਆ ਜਾਂਦਾ ਹੈ ਤੇ ਫਿਰ ਅ, ਇੱਕਦਮ ਚੈਕਿੰਗ।
ਮੈਮ, ਇਹ ਪੂਰੇ ਪੰਜਾਬ ਭਰ ਦੇ ਜੇਲ੍ਹਾਂ ਦੇ ਵਿੱਚ ਅੱਜ ਚੈਕਿੰਗ ਹੋਈ ਕਿ ਲੁਧਿਆਣਾ?
ਇਕੱਲੇ ਲੁਧਿਆਣੇ ਜ਼ਿਲ੍ਹੇ 'ਚ?
ਨਹੀਂ, ਇਹ ਸਿਰਫ ਲੁਧਿਆਣਾ ਜ਼ਿਲ੍ਹੇ ਵਿੱਚ ਅੱਜ ਚੈਕਿੰਗ।
ਲੁਧਿਆਣੇ ਜ਼ਿਲ੍ਹੇ 'ਚ।
ਹਾਂਜੀ।
ਮੈਮ, ਹੁਣ ਤੱਕ ਦੀ ਚੈਕਿੰਗ ਦੇ ਦੌਰਾਨ ਕੁਝ ਕੁਝ ਬਰਾਮਦੀ ਹੋਈ ਹੋਵੇ?
ਹਜੇ ਜਿਹੜੀ ਅਸੀਂ ਰਿਪੋਰਟ ਲਈ ਨਹੀਂ ਹੈ, ਤਾਂ ਜਦੋਂ ਰਿਪੋਰਟ ਲਵਾਂਗੇ ਫਿਰ ਤੁਹਾਨੂੰ ਦੱਸ ਦਾਂਗੇ।
ਲਈ।
ਤੇ ਬਾਕੀ ਜੋ ਹੈ, ਮਤਲਬ ਇਹ ਜਿਹੜੀ ਅ, ਮ, ਪੰਜਾਬ ਪੁਲਿਸ ਔਰ ਸਰਕਾਰ ਨੇ ਬਹੁਤ ਸਾਰੇ ਕਦਮ ਉਠਾਏ ਨੇ ਕਿ ਅਸੀਂ ਅ, ਇੱਕ ਤਾਂ ਪ੍ਰੀਵੈਂਸ਼ਨ ਕਰੀਏ, ਜਿਹਦੇ ਵਿੱਚ ਅਵੇਅਰਨੈਸ ਡਰਾਈਵਸ ਚਲਾਈਆਂ ਜਾ ਰਹੀਆਂ ਨੇ, ਔਰ ਦੂਸਰੇ ਜੋ ਆਲਰੇਡੀ ਐਡਿਕਟਿਡ ਹੈ ਉਹਨਾਂ ਨੂੰ ਤਕਰੀਬਨ ਹਜ਼ਾਰ ਬੰਦਿਆਂ ਨੂੰ ਓਟ ਸੈਂਟਰਸ ਵਿੱਚ ਵੀ ਪੁਲਿਸ ਵੱਲੋਂ ਭੇਜਿਆ ਗਿਆ ਹੈ ਔਰ ਅ, ਇਹਦਾ ਅ, ਬੜੇ ਅੱਛੇ ਰਿਜ਼ਲਟਸ ਆ ਰਹੇ ਨੇ, ਲੋਕ ਜੁੜ ਰਹੇ ਨੇ, ਪ੍ਰੀਵੈਂਸ਼ਨ ਹੋ ਰਹੀ ਹੈ ਔਰ ਐਨਫੋਰਸਮੈਂਟ ਵੀ ਹੋ ਰਹੀ ਹੈ।
ਮੈਮ, ਲਗਾਤਾਰ ਨਸ਼ੇ ਦੇ ਖਿਲਾਫ ਜਿਹੜੇ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ, ਮੁਹਿੰਮ ਲਗਾਤਾਰ ਜਾਰੀ ਹੈ, ਤੇ ਕਿੰਨੇ ਕੁ ਅ, ਜਿਹੜੇ ਡਰੱਗ ਪੈਡਲਰ ਹੈ ਉਹਨਾਂ ਦੇ ਘਰ ਜਿਹੜੇ ਢਾਏ ਗਏ ਹੈ?
ਆਲਮੋਸਟ ਦਸ।
ਦਸ।
ਹਾਂਜੀ ਹਾਂਜੀ ਇਹ ਲੁਧਿਆਣਾ ਜ਼ਿਲ੍ਹੇ ਵਿੱਚ।
ਲੁਧਿਆਣਾ ਜ਼ਿਲ੍ਹੇ ਵਿੱਚ।
ਹਾਂਜੀ।
ਠੀਕ ਹੈ।
ਠੀਕ ਹੈ, thank you.